ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੀ, ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਕਰਾਵਾਂਗੇ ਉਸ ਇਤਿਹਾਸਕ ਸਥਾਨ ਦੇ ਦਰਸ਼ਨ ਜੋ ਕਿ ਸਥਿਤ ਹੈ ਜੀ ਨੰਗਲ ਵਿਖੇ, ਤੇ ਆਪਾਂ ਪਹੁੰਚੇ ਹਾਂ ਨੰਗਲ। ਦੇਖੋ ਤੁਸੀਂ ਆਲਾ ਦੁਆਲਾ, ਤੇ ਇਹ ਉਹ ਸਾਹਮਣੇ ਅਸਥਾਨ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰਾ ਘਾਟ ਸਾਹਿਬ, ਜੋ ਕਿ ਗੋਬਿੰਦ ਸਾਗਰ ਡੈਮ ਦੇ ਜੋ ਬਿਲਕੁਲ ਘਾਟ ਤੇ ਮੌਜੂਦ ਹੈ, ਜੋ ਇੱਥੇ ਡੈਮ ਹੈ ਨੰਗਲ ਦਾ। ਆਜੋ ਕਰੀਏ ਦਰਸ਼ਨ ਤੇ ਦਸੀਏ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਤੇ ਕਰੀਏ ਗੱਲਬਾਤ ਸਾਂਝੀ। ਥੋੜਾ ਇਤਿਹਾਸ ਆਪਾਂ ਵਿਆਖਿਆ ਪ੍ਰੋਪਰ ਕਰਾਂਗੇ, ਥੋੜੀ ਲੰਬੀ ਹੋ ਸਕਦੀ ਹੈ ਤੇ ਲੇਕਿਨ ਤੁਸੀਂ ਇਕਾਗਰ ਹੋ ਕੇ ਸੁਣੋਗੇ ਤਾਂ ਤੁਹਾਨੂੰ ਆਨੰਦ ਆਵੇਗਾ, ਤੇ ਨਾਲ ਹੀ ਆਪਾਂ ਤੁਹਾਨੂੰ ਫਿਰ ਸਾਰੇ ਏਰੀਏ ਬਾਰੇ ਕਰਾਵਾਂਗੇ ਜਾਣੂ। ਇਹ ਹੈ ਜੀ, ਆਪਾਂ ਪਹੁੰਚ ਗਏ ਹਾਂ ਪਾਤਸ਼ਾਹੀ ਦਸਵੀਂ ਨੰਗਲ ਟਾਊਨਸ਼ਿਪ ਗੁਰਦੁਆਰਾ ਸਾਹਿਬ, ਗੁਰਦੁਆਰਾ ਘਾਟ ਸਾਹਿਬ। ਆਓ ਕਰੀਏ ਦਰਸ਼ਨ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ, ਤੇ ਇੱਕ ਨਜ਼ਰ ਤੁਹਾਨੂੰ ਭਜਵਾ ਦਈਏ ਇਤਿਹਾਸ ਤੇ, ਤੇ ਫਿਰ ਕਰਦੇ ਹਾਂ ਅੱਗੇ ਦਰਸ਼ਨ। ਇਹ ਬਿਲਕੁਲ ਐਂਟਰੈਂਸ, ਇਹਦੇ ਨਾਲ ਹੀ ਇਹ ਇਤਿਹਾਸ ਇੱਥੇ ਲੱਗਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਰਾਮ ਨਾਲ ਪੜ੍ਹ ਸਕਦੇ ਹੋ। ਬਾਕੀ ਮੈਂ ਸਾਰਾ ਇਤਿਹਾਸ ਦਾ ਜੋ ਵਿਵਰਣ ਹੈ ਉਹ ਮੈਂ ਤੁਹਾਨੂੰ ਦੇ ਦਊਂਗਾ ਹੁਣੇ ਚੱਲਦੀ ਵੀਡੀਓ 'ਚ। ਇਹ ਉਸ ਸਮੇਂ ਨੂੰ ਦਰਸਾਉਂਦੀ ਹੋਈ ਤਸਵੀਰ, ਜੋ ਕਿ ਇੱਧਰ ਮਲਾਹ ਸੀਗਾ, ਸੈਦਾ ਮਲਾਹ, ਗੁਰੂ ਮਹਾਰਾਜ ਨੂੰ ਜਿਹਨੇ ਸਤਲੁਜ ਪਾਰ ਕਰਵਾਇਆ ਸੀਗਾ ਡੈਮ। ਤੇ ਅੱਗੇ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਕਰਾਵਾਂਗੇ ਇਤਿਹਾਸ ਤੋਂ ਜਾਣੂ, ਤੇ ਨਾਲ ਹੀ ਕਰਾਵਾਂਗੇ ਉਸ ਘਾਟ ਦੇ ਦਰਸ਼ਨ। ਉੱਥੇ ਬਹਿ ਕੇ ਹੀ ਵਿਚਾਰ ਵਟਾਂਦਰਾ ਕਰਦੇ ਹਾਂ ਇਤਿਹਾਸ ਬਾਰੇ। ਇਹ ਹੈ ਜੀ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇੱਧਰ ਬਹੁਤ ਵੱਡਾ ਲੰਗਰ ਹਾਲ ਹੈ, ਤੇ ਇਸ ਸਮੇਂ ਵੀ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ। ਤੇ ਇਹ ਦੇਖੋ ਜੀ ਗੁਰਦੁਆਰਾ ਸਾਹਿਬ। ਇਹ ਹੈ ਜੀ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ।
ਔਰ ਚਾਰ ਦਰਵਾਜ਼ੇ ਹੈ ਦਰਬਾਰ ਸਾਹਿਬ ਨੂੰ। ਇਹ ਜੋ ਦਰਵਾਜ਼ਾ ਇਹ ਘਾਟ ਵੱਲ ਦਾ ਹੈ, ਜਿੱਧਰੋਂ ਘਾਟ ਸ਼ੁਰੂ ਹੁੰਦਾ। ਗੁਰੂ ਮਹਾਰਾਜ ਦੀ ਤਸਵੀਰ, ਬੜਾ ਖੁੱਲ੍ਹਾ ਡੁੱਲ੍ਹਾ ਅੰਦਰੋਂ। ਤੇ ਆਜੋ ਕਰੀਏ ਫਿਰ ਅੱਗੇ ਦਰਸ਼ਨ। ਹਾਂਜੀ, ਤੁਹਾਨੂੰ ਕਰਵਾਏ ਦਰਬਾਰ ਸਾਹਿਬ ਦੇ ਦਰਸ਼ਨ। ਉਸ ਤੋਂ ਬਾਅਦ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ, ਦਰਬਾਰ ਸਾਹਿਬ ਦਾ ਜਿਹੜਾ ਮੂੰਹ ਹੈ ਉਹ ਇੱਧਰ ਘਾਟ ਸਾਹਿਬ ਵੱਲ ਹੈ। ਇਹ ਹੈ ਘਾਟ ਨੂੰ ਜਾਂਦਾ ਹੋਇਆ ਰਸਤਾ। ਆਜੋ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਇਹ ਸਾਹਮਣੇ ਘਾਟ। ਤੇ ਆਓ ਸਿੱਧਾ ਮਿਲਦੇ ਹਾਂ ਅੱਗੇ ਤੇ ਕਰਦੇ ਹਾਂ ਫਿਰ ਇਤਿਹਾਸ ਬਾਰੇ ਗੱਲਬਾਤ। ਲਓ ਜੀ, ਕਰੋ ਦਰਸ਼ਨ ਉਸ ਘਾਟ ਦੇ, ਪਵਿੱਤਰ ਸਥਾਨ ਦੇ। ਤੇ ਬਾਕੀ ਆਪਾਂ ਚਾਨਣਾ ਪਾਉਂਦੇ ਹਾਂ ਜੀ ਇਤਿਹਾਸ ਤੇ। ਇਤਿਹਾਸ ਇੱਥੋਂ ਦਾ ਕੁਝ ਇਸ ਪ੍ਰਕਾਰ ਹੈ, ਜਦੋਂ ਗੁਰੂ ਮਹਾਰਾਜ ਅ ਭੰਬੋਰ ਰਾਜੇ ਦੇ ਸੱਦੇ ਤੇ ਇੱਥੇ ਨੰਗਲ ਉਹਨਾਂ ਨੇ ਆਉਣਾ ਸੀਗਾ, ਇੱਥੇ ਪਹੁੰਚੇ ਤੇ ਉਦੋਂ ਉਹਨਾਂ ਨੇ ਇਹ ਦਰਿਆ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਡੈਮ, ਇਹਨੂੰ ਪਾਰ ਕੀਤਾ ਸੀ। ਪਾਰ ਕਰਨ ਦੇ ਸਮੇਂ ਜਦੋਂ ਉਰੇ ਦੇ ਮਲਾਹ ਜਿਹੜੇ ਹੁੰਦੇ ਸੀਗੇ, ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਮਹਾਰਾਜ ਨੇ ਆਉਣਾ, ਤਾਂ ਉਹਨਾਂ ਨੇ ਆਪਣੇ ਇਨਾਮ ਤੇ ਭੇਟਾ ਦੇ ਚੱਕਰ 'ਚ ਜਾਂ ਲਾਲਚ 'ਚ ਕਹਿ ਲਓ, ਉਹਨਾਂ ਨੇ ਆਪਣੀ ਆਪਣੀ ਮਤਲਬ ਬੇੜੀ ਨੂੰ ਸ਼ਿੰਗਾਰਨਾ ਸ਼ੁਰੂ ਕੀਤਾ। ਜਿੰਨੇ ਵੀ ਉਰੇ ਲੋਕਲ ਮਲਾਹ ਸੀਗੇ, ਉਹਨਾਂ ਨੇ ਸਾਰਿਆਂ ਨੇ ਹੀ ਆਪਣੀ ਬੇੜੀ ਨੂੰ ਨਵਾਂ ਰੰਗ ਰੋਗਨ ਮਾਰ ਕੇ ਤੇ ਸ਼ਿੰਗਾਰਿਆ। ਫਿਰ ਉਸ ਤੋਂ ਬਾਅਦ 'ਚ ਇੱਥੇ ਇੱਕ ਮਲਾਹ ਹੁੰਦਾ ਸੀਗਾ ਜੀ, ਸੈਦਾ ਮਲਾਹ, ਜੋ ਕਿ ਗਰੀਬ ਹੋਣ ਦੇ ਕਰਕੇ ਇੱਥੇ ਆਪਣੀ ਜੋ ਬੇੜੀ ਨੂੰ, ਉਹਨਾਂ ਦੀ ਟੁੱਟੀ ਫੁੱਟੀ ਪੁਰਾਣੀ ਬੇੜੀ ਸੀਗੀ, ਉਹਨੂੰ ਨਹੀਂ ਸੀ ਸ਼ਿੰਗਾਰ ਸਕਦਾ ਜਾਂ ਨਹੀਂ ਸ਼ਿੰਗਾਰ ਸਕਿਆ ਉਸ ਸਮੇਂ। ਤੇ ਫਿਰ ਜਦੋਂ ਮਹਾਰਾਜ ਇਸ ਘਾਟ ਤੇ ਪਹੁੰਚੇ ਹੈ, ਫਿਰ ਉਹਨਾਂ ਨੇ ਇਕੱਲੇ ਇਕੱਲੇ ਮਲਾਹ ਕੋਲ ਜਾ ਕੇ ਜਦੋਂ ਪੁੱਛਿਆ ਕਿ ਭਾਈ ਇਹ ਬੇੜੀ ਕਿਸ ਦੀ ਹੈ, ਤੇ ਹਰੇਕ ਨੇ ਉੱਤਰ ਦਿੱਤਾ ਆਪਣੀ ਆਪਣੀ। ਜਦੋਂ ਉਹਨਾਂ ਦੀ ਵਾਰੀ ਆਈ, ਜਦੋਂ ਮਹਾਰਾਜ ਇਕੱਲੇ ਇਕੱਲੇ ਮਲਾਹ ਕੋਲ ਗਏ, ਉਹਨਾਂ ਨੇ ਹਰੇਕ ਨੇ ਹੀ ਉੱਤਰ ਦਿੱਤਾ, ਮਹਾਰਾਜ ਮੇਰੀ ਹੈ, ਮਹਾਰਾਜ ਮੇਰੀ ਹੈ, ਮਹਾਰਾਜ ਮੇਰੀ ਹੈ। ਤੇ ਜਦੋਂ ਇੱਦਾਂ ਹੀ ਪੁੱਛਦੇ ਪੁੱਛਦੇ ਗੁਰੂ ਮਹਾਰਾਜ ਪਹੁੰਚੇ ਸੈਦੇ ਮਲਾਹ ਦੇ ਕੋਲ, ਉਦੋਂ ਉਹਨੂੰ ਪੁੱਛਿਆ ਗਿਆ ਕਿ ਵੀ ਇਹ ਬੇੜੀ ਕਿਹਦੀ ਹੈ?
ਉਹ ਕਹਿੰਦਾ, ਗੁਰੂ ਮਹਾਰਾਜ, ਇਹ ਬੇੜੀ ਤੁਹਾਡੀ ਹੈ ਤੇ ਤੁਹਾਡੇ ਹੀ ਦਿੱਤੀ ਹੈ, ਮੈਂ ਤਾਂ ਇੱਕ ਆਪਣੀ ਡਿਊਟੀ ਕਰ ਰਿਹਾ ਲੋਕਾਂ ਨੂੰ ਇੱਧਰ ਤੋਂ ਉੱਧਰ, ਉੱਧਰ ਤੋਂ ਇੱਧਰ ਭਜਾਉਣ ਦੀ। ਫਿਰ ਇਸ ਚੀਜ਼ ਤੋਂ ਮਹਾਰਾਜ ਨੇ ਖੁਸ਼ ਹੋ ਕੇ ਉਹਦੀ ਬੇੜੀ ਦੇ ਵਿੱਚ ਮਹਾਰਾਜ ਬੈਠੇ ਹੈ। ਭਾਵੇਂ ਉਹ ਪੁਰਾਣੀ ਟੁੱਟੀ ਫੁੱਟੀ ਹੋਈ ਬੇੜੀ ਸੀਗੀ, ਲੇਕਿਨ ਕਿਸੇ ਵੀ ਹੋਰ ਦੀ ਸ਼ਿੰਗਾਰੀ ਹੋਈ ਬੇੜੀ ਦੇ ਵਿੱਚ ਨਾ ਬੈਠ ਕੇ ਮਹਾਰਾਜ ਉਹਦੀ ਸੈਦੇ ਮਲਾਹ ਦੀ ਜੋ ਬੇੜੀ ਦੇ ਵਿੱਚ ਬੈਠੇ। ਫਿਰ ਉਸ ਤੋਂ ਉਪਰੰਤ ਉਹਨਾਂ ਨੇ ਜਦੋਂ ਬੇੜੀ ਅੱਧ ਵਿਚਕਾਰ ਪੁੱਜੀ ਤਾਂ ਉੱਥੇ ਮਲਾਹ ਹੈ ਜਿਹੜਾ ਉਹ ਬੇੜੀ ਨੂੰ ਕੰਢੇ ਨਹੀਂ ਲਾ ਰਿਹਾ ਸੀਗਾ, ਉੱਥੇ ਹੀ ਘੁਮਾ ਰਿਹਾ ਸੀ, ਨਾਲੇ ਸਤਿਗੁਰਾਂ ਦੇ ਮੂੰਹ ਵੱਲ ਤੱਕ ਰਿਹਾ ਸੀਗਾ ਵਾਰ-ਵਾਰ। ਫਿਰ ਨਾਲ ਦੇ ਸਿੰਘਾਂ ਨੇ ਕਿਹਾ, ਸਤਿਗੁਰੂ, ਕਿ ਇਹਦੀ ਮੈਨੂੰ ਲੱਗਦਾ ਇਹਦੀ ਨੀਅਤ 'ਚ ਖੋਟ ਆ ਗਿਆ। ਤੇ ਜਦੋਂ ਫਿਰ ਮਹਾਰਾਜ ਨੇ ਪੁੱਛਿਆ ਕਿ ਸੈਦਿਆ, ਕੀ ਗੱਲ ਹੈ ਕਿ ਬੇੜੀ ਪਾਰ ਕਿਉਂ ਨਹੀਂ ਲਗਾ ਰਿਹਾ? ਤਾਂ ਫਿਰ ਸੈਦਾ ਮਲਾਹ ਬੋਲਿਆ ਕਿ ਸਤਿਗੁਰੂ, ਮੇਰੀ ਤਾਂ ਤੁਹਾਡੇ ਦਰਸ਼ਨਾਂ ਦੀ ਤਾਂਘ ਵੀ ਅਜੇ ਪੂਰੀ ਨਹੀਂ ਹੋਈ, ਜੇ ਮੈਂ ਬੇੜੀ ਕਿਨਾਰੇ ਲਾ ਦੂੰਗਾ ਤਾਂ ਤੁਸੀਂ ਉਤਰ ਕੇ ਆਪਣੇ ਰਾਹ ਪੈ ਜਾਣਾ। ਤੇ ਇਹ ਕਰਦੇ ਕਰਦੇ ਫਿਰ ਉਹਨੇ ਬੇੜੀ ਜਦੋਂ ਪਾਰ ਲਾਈ ਹੈ ਤੇ ਸਤਿਗੁਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਕਿ ਉਹਨਾਂ ਨੇ ਭੇਟਾ ਦੇਣੀ ਚਾਹੀ ਜਦੋਂ ਉਹਨਾਂ ਦੀ ਸੈਦੇ ਮਲਾਹ ਦੀ ਗਰੀਬੀ ਦੂਰ ਕਰਨ ਲਈ, ਤੇ ਉਹਨੇ ਇਨਕਾਰ ਕਰ ਦਿੱਤਾ ਤੇ ਅੱਗੋਂ ਕਿਹਾ ਕਿ ਜੋ ਮਲਾਹ ਹੈ, ਇੱਕ ਮਲਾਹ ਦੂਏ ਮਲਾਹ ਤੋਂ ਪੈਸੇ ਕਿਵੇਂ ਲੈ ਸਕਦਾ? ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੂਜੀ ਵਾਰ ਉਹਨੂੰ ਫਿਰ ਕਿਹਾ, ਅਸੀਂ ਖੁਸ਼ ਹੋਏ ਹਾਂ ਤੇਰੇ ਵਿਹਾਰ ਤੋਂ, ਤੇ ਤੂੰ ਦੱਸ, ਮੰਗ ਲੈ ਜੇ ਕੁਛ ਮੰਗਣਾ ਹੈ। ਤੇ ਫਿਰ ਉਹ ਕਹਿੰਦਾ, ਜੇ ਸਤਿਗੁਰੂ ਮਹਾਰਾਜ ਤੁਸੀਂ ਕੁਛ ਦੇਣਾ ਹੀ ਹੈ ਤਾਂ ਜਿਵੇਂ ਮੈਂ ਤੁਹਾਨੂੰ, ਤੁਸੀਂ ਇੱਥੇ ਮੇਰੇ ਕੋਲ ਆਏ, ਮੈਂ ਤੁਹਾਨੂੰ ਇਹ ਸਮੁੰਦਰ ਸਾਗਰ ਜੋ ਪਾਰ ਕਰਵਾਇਆ, ਤੇ ਜਦੋਂ ਮੈਂ ਤੁਹਾਡੇ ਕੋਲ ਸੱਚਖੰਡ ਜਦੋਂ ਜਾਊਂਗਾ, ਤੁਹਾਡੇ ਕੋਲ ਆਊਂਗਾ, ਤੇ ਤੁਸੀਂ ਮੈਨੂੰ ਭਵ ਸਾਗਰ ਪਾਰ ਕਰਵਾ ਦਿਓ। ਤੇ ਇਹ ਸੁਣ ਕੇ ਮਹਾਰਾਜ ਨੇ ਕਿਹਾ ਕਿ ਤੈਨੂੰ ਇਕੱਲੇ ਨੂੰ ਕੀ ਪਾਰ ਕਰਾਉਣਾ, ਤੂੰ ਸਾਡੇ ਨਾਲ ਇੱਕੀ ਹੋਰ ਰੂਹਾਂ ਜੋ ਸਾਨੂੰ ਇੱਥੇ ਪਾਰ ਕਰਵਾਇਆ ਹੈ ਸਮੁੰਦਰ ਸਾਗਰ, ਤੇ ਜਾਂ ਤੇਰੀਆਂ ਇੱਕੀ ਕੁਲਾਂ ਨੂੰ ਆਪਾਂ ਭਵ ਸਾਗਰ ਤਾਰ ਮਤਲਬ ਪਾਰ ਕਰਾਵਾਂਗੇ। ਕਹਿਣ ਦਾ ਭਾਵ ਉਹਨਾਂ ਦਾ ਛੁਟਕਾਰਾ ਇੱਕੀ ਰੂਹਾਂ ਦਾ, ਜੋ ਕਿ ਸੈਦੇ ਮਲਾਹ ਦੇ ਇੱਕੀ ਕੁਲਾਂ ਉਹਨਾਂ ਨੂੰ ਤਾਰਨ ਦਾ ਗੁਰੂ ਮਹਾਰਾਜ ਨੇ ਇੱਥੇ ਬਖਸ਼ਿਸ਼ ਕੀਤੀ, ਉਹਨਾਂ ਨੂੰ ਵਰ ਦਿੱਤਾ, ਜੋ ਕਿ ਸੈਦਾ ਮਲਾਹ ਹੈ। ਉਹ ਯਾਦ ਨੂੰ ਤਾਜ਼ਾ ਕਰਦੇ ਹੋਏ ਇਸੇ ਹੀ ਸੰਦਰਭ 'ਚ ਗੁਰਦੁਆਰਾ ਸਾਹਿਬ ਉੱਪਰ ਘਾਟ ਸਾਹਿਬ ਸੁਸ਼ੋਭਿਤ ਹੈ ਤੇ ਇਹ ਉਹ ਪਵਿੱਤਰ ਸਥਾਨ ਹੈ ਜੀ, ਉਹ ਘਾਟ ਜਿੱਥੇ ਸੈਦੇ ਮਲਾਹ ਨੇ।
ਗੁਰੂ ਮਹਾਰਾਜ ਨੂੰ ਤੇ ਨਾਲ ਉਹਨਾਂ ਦੇ ਇੱਕੀ ਸਿੰਘਾਂ ਨੂੰ ਪਾਰ ਕਰਵਾਇਆ ਸੀਗਾ ਜੀ ਇਹ ਡੈਮ। ਇਹ ਹੈ ਜੀ ਉਹ ਗੁਰਦੁਆਰਾ ਅਸਥਾਨ। ਹਾਂਜੀ, ਤੇ ਇਹ ਸੀਗੇ ਜੀ ਅੱਜ ਦੇ ਆਪਣੇ ਦਰਸ਼ਨ ਗੁਰਦੁਆਰਾ ਘਾਟ ਸਾਹਿਬ ਦੇ। ਫਿਰ ਮਿਲਾਂਗੇ ਜੀ ਅੱਗੇ ਕਿਸੇ ਨਵੀਂ ਵੀਡੀਓ ਦੇ ਵਿੱਚ, ਕਰਾਵਾਂਗੇ ਕਿਸੇ ਨਵੇਂ ਸਥਾਨ ਦੇ ਦਰਸ਼ਨ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।